ਦੇ ਵਿੱਚ ਦੇਖੋ ਬਾਈ, ਦੇਖੋ ਬਾਈ, ਟੈਂਕੀ ਮੁੱਧੀ ਮਾਰਤੀ ਉਧਰ। ਦੇਖੋ, ਦੇਖੋ ਬਾਈ, ਦੇਖੋ ਬਾਈ, ਆ ਜਾਂਦਾ ਬੰਬ ਜਾ। ਦੇਖ, ਦੇਖ ਬਾਈ, ਦੇਖ, ਦੇਖ, ਦੇਖ ਬਾਈ, ਆ ਦੇਖ ਬਾਈ ਚੱਲਦਾ, ਦੇਖ ਬਾਈ ਚੱਲਦਾ ਬੰਬ। ਆ ਦੇਖ ਬਾਈ, ਉਹ ਦੇਖ। ਸ਼ਰੇਆਮ ਹੀ ਯਾਰ ਬਾਈ ਧੱਕਾ ਹੋ ਰਿਹਾ ਪੰਜਾਬ ਨਾਲ ਯਾਰ। ਪੰਜਾਬ ਚ ਆ ਕੇ ਪੰਜਾਬ ਦੇ ਟਰੈਕਟਰ ਭੰਨ ਦਿੱਤੇ ਗਏ ਨੇ ਸਾਰੇ, ਨੁਕਸਾਨ ਕਰ ਦਿੱਤਾ ਗਿਆ। ਆਹ ਦੇਖੋ ਬਾਈ, ਆ ਟੀ ਤੋੜ ਕੇ ਬਾਈ, ਆ ਡੀਜ਼ਲ ਵਾਲੀ ਡੀਜ਼ਲ ਡੁੱਲੀ ਜਾਂਦਾ ਬਾਈ। ਆ ਬਾਈ ਡੀਜ਼ਲ ਡੁੱਲੀ ਜਾਂਦਾ। ਆ ਦੇਖੋ ਬਾਈ, ਡੀਜ਼ਲ ਡੁੱਲੀ ਜਾਂਦਾ ਬਾਈ। ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਬਾਈ। ਆ ਤੁਹਾਨੂੰ ਹੋਰ ਵੀ ਦਿਖਾ ਦਿੰਦੇ ਆ ਬਾਈ ਗਾਹਾਂ ਅੱਗੇ। ਇਹ ਆਹ ਦੇਖ ਲਓ ਬਾਈ, ਆ ਮੇਰੇ ਇਹਦਾ ਲਾਈਟਾਂ ਭੰਨ ਗਏ ਬਾਈ ਇਹਦੀਆਂ। ਆਹ ਦੇਖੋ, ਮੂਹਰਲੀਆਂ ਲਾਈਟਾਂ ਭੰਨ ਕੇ ਭੈਣ ਚੋਦ। ਆਹ ਦੇਖੋ ਬਾਈ, ਇਹਦਾ ਸਲੈਸਰ ਜਿਹਾ ਲੈ ਕੇ ਪੱਟ ਕੇ, ਨਾਲੇ ਉਹ ਭੰਨਤਾ ਗ੍ਰਾਈਂਡਰ ਜਿਹਾ ਬਾਈ। ਮੂਹਰਲੀਆਂ ਲਾਈਟਾਂ ਭੰਨਤੀਆਂ, ਸਪੀਕਰਾਂ ਵਿੱਚ ਮੋਰੇ ਕੱਢ ਦਿੱਤੇ ਗਏ ਆ ਬਾਈ। ਆਹ ਦੇਖੋ, ਲਾਈਟਾਂ ਭੰਨਤੀਆਂ। ਅੱਗੇ ਬਾਈ ਆਹ ਦੇਖੋ, ਆਹ ਦੇਖੋ ਬਾਈ, ਇਹ ਚ ਵੀ ਡੀਜ਼ਲ ਸੀਗਾ। ਆਹ ਦੇਖੋ ਬਾਈ, ਆਹ ਟਰੈਕਟਰ ਦਾ ਸਾਰਾ ਡੀਜ਼ਲ ਨਿਕਲ ਗਿਆ ਬਾਈ, ਸਾਰਾ ਡੀਜ਼ਲ ਨਿਕਲ ਗਿਆ ਬਾਈ। ਆਹ ਦੇਖ ਲਓ ਬਾਈ, ਕਿੱਥੋਂ ਤਾਈਂ ਗਿਆ ਬਾਈ। ਦੇਖੋ, ਇਹਦਾ ਸਾਰਾ ਡੀਜ਼ਲ ਨਿਕਲ ਚੁੱਕਿਆ ਹੈਗਾ ਆਹ ਟਰੈਕਟਰ ਦਾ। ਤੇ ਆਹ ਦੇਖ ਲਓ ਬਾਈ, ਇਹਦੀ ਹਵਾ ਕੱਢ ਦਿੱਤੀ ਗਈ ਆ ਤੇ ਆਹ ਭੰਨ ਦਿੱਤਾ ਗਿਆ ਹੈਗਾ ਸ਼ੀਸ਼ਾ ਬਾਈ। ਦੇਖੋ ਬਾਈ, ਡੈਕ ਭੰਨ ਦਿੱਤਾ ਗਿਆ ਹੈਗਾ। ਆਹ ਮੂਹਰਲੇ ਟਾਇਰ ਦੀ ਵੀ ਹਵਾ ਕੱਢ ਦਿੱਤੀ ਗਈ ਆ। ਟੂਟੀਆਂ ਹੀ ਪੱਟ ਦਿੱਤੀਆਂ ਗਈਆਂ ਬਾਈ। ਦੇਖੋ, ਇਹ ਵੀ ਦੇਖੋ ਤੁਸੀਂ, ਟੂਟੀਆਂ ਹੀ ਪੱਟ ਦਿੱਤੀਆਂ। ਆਹ ਦੇਖ ਬਾਈ, ਟੂਟੀ ਪੱਟੀ ਪਈ ਆ। ਸਾਰਾ ਦਿਨ ਕਿੰਨਾ ਘੈਂਟ ਸੋਹਣਾ ਟਰੈਕਟਰ ਸੀ। ਬਹੁਤ ਟਰੈਕਟਰ ਬਾਈ ਨੁਕਸਾਨ ਹੋ ਗਿਆ ਇਹਦਾ ਬਾਈ ਦਾ, ਬਹੁਤ ਜ਼ਿਆਦਾ ਹੀ ਨੁਕਸਾਨ ਹੋ ਗਿਆ ਬਾਈ। ਉਹ ਦੇਖੋ ਅੱਗੇ ਦੇਖੋ ਬਾਈ, ਆ ਇਹਦਾ ਵੀ ਬਾਈ ਡੀਜ਼ਲ ਦੇਖੋ, ਆਹ ਡੀਜ਼ਲ ਡੁੱਲ ਰਿਹਾ ਬਾਈ। ਓ ਬਾਈ, ਆਹ ਡੀਜ਼ਲ ਡੁੱਲੀ ਜਾਂਦਾ ਯਾਰ, ਲਿਆਈ ਕੋਈ ਹੱਥ ਚੱਕ ਕੇ ਭਾਂਡਾ, ਭਾਂਡਾ ਲਿਆਈ ਭੱਜ ਕੇ। ਆਹ ਡੀਜ਼ਲ ਡੁੱਲੀ ਜਾਂਦਾ।
ਵਿੱਚ ਫਸਾ ਦੇ ਤੁਸੀਂ, ਕੱਢ ਦੇ।
ਇਹਦੇ ਲੱਕੜ ਫਸਾ ਦੇ ਜਾਂਦਾ ਇੱਥੇ ਕੋਈ।
ਇਹਦੇ ਕੋਈ ਚੀਜ਼ ਫਸਾ,
ਚੀਜ਼ ਲਾ ਦੇ ਇਹਦੇ ਕੋਈ। ਇਹਦੇ ਵਿੱਚ ਕੋਈ ਚੀਜ਼ ਲਾ ਦੇ।
ਕੋਈ ਚੀਜ਼, ਚੀੜੀ ਪੈਪ ਤੋੜੀ ਹੈ।
ਆਹ ਟੁੱਟੀ ਪਈ ਆ।
ਇਹਦੇ ਵਿੱਚ ਫਸਾਓਗਾ, ਪਾ ਦੋ, ਪਾ ਦੋ।
ਇਹਦੇ ਵਿੱਚ ਲਾ ਯਾਰ, ਇੱਥੋਂ ਕਾਗਜ਼ ਲਾ ਦੇ ਨਹੀਂ ਕੋਈ।